ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਦੇ ਵਿੱਚ ਤੇ ਜਿਹੜੇ ਖੌਫਨਾਕ ਜਿਹੜੇ ਦਹਿਸ਼ਤਗਰਦ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਜਿਹੜਾ ਡਰ ਹੈ ਉਹ ਬਿਲਕੁਲ ਖਤਮ ਹੋ ਚੁੱਕਾ।
ਮੈਦਾਨੇ ਜੰਗ ਦੇ ਵਿੱਚੋਂ ਭੱਜੇ ਸਰਕਾਰੀਆ ਸਾਹਿਬ ਦਾ ਸਾਥ ਛੱਡ ਕੇ।
ਆਵੇ, ਸਰਕਾਰ ਸਾਡੇ ਪੰਜਾਬ ਲਈ ਹੋਣੀ ਚਾਹੀਦੀ ਹੈ, ਸਰਕਾਰ ਸਾਡੇ ਸਮਾਜ ਦੀ ਹੋਣੀ ਚਾਹੀਦੀ ਆ।
ਰਾਖੀ ਆਪਣੀ ਆਪ ਕਰਨੀ ਪੈਣੀ ਆ। ਸਾਧ ਸੰਗਤ ਜੀ, ਲਾਅ ਐਂਡ ਆਰਡਰ ਦੇ ਬਹੁਤ ਬੁਰੇ ਹਾਲਾਤ ਆ। ਜਿੱਦਾਂ ਗੈਂਗਸਟਰਸ ਧਮਕੀਆਂ ਦੇ ਰਹੇ ਆ, ਜਿੱਦੇ ਇੱਥੇ ਰੋਜ਼
ਜਿੰਦਾਬਾਦ, ਸੁੱਖ ਸਰਕਾਰੀਆ ਜਿੰਦਾਬਾਦ।
ਜਿਹੜੀਆਂ ਨਹਿਰਾਂ ਦਾ ਨਵੀਕਰਨ ਹੋਇਆ।
ਰਾਜਾਸਾਂਸੀ ਹਲਕੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਅਦ ਸਾਨੂੰ ਕਾਂਗਰਸ ਹਾਈਕਮਾਂਡ ਵੱਲੋਂ, ਸਰਕਾਰੀਆ ਸਾਹਿਬ ਵੱਲੋਂ ਹੁਕਮ ਆਇਆ ਸੀ ਕਿ ਬਲਾਕ ਪ੍ਰਧਾਨ ਸਾਡੇ ਰਾਜਾਸਾਂਸੀ ਹਲਕੇ ਦੇ ਤਿੰਨੇ ਬਲਾਕ ਪ੍ਰਧਾਨ ਸਾਹਿਬਾਨਾਂ ਦੀ ਅਗਵਾਈ ਵਿੱਚ ਅਸੀਂ ਧਰਨਾ ਲਾਇਆ ਔਰ ਜਿਹੜੀ ਲਾਅ ਐਂਡ ਆਰਡਰ the situation ਆ ਪੰਜਾਬ ਵਿੱਚ, ਜਿਹੜੀ ਵਿਗੜਦੀ ਕਾਨੂੰਨ ਵਿਵਸਥਾ ਆ, ਉਹਦੇ ਖਿਲਾਫ ਅਸੀਂ ਪੰਜਾਬ ਸਰਕਾਰ ਜਿਹੜੀ ਕੁੰਭਕਰਨੀ ਦੀ ਨੀਂਦ ਸੁੱਤੀ ਹੋਈ ਆ, ਉਹਨਾਂ ਨੂੰ ਨੀਂਦ ਤੋਂ ਜਗਾਉਣ ਲਈ ਪੰਜਾਬ ਕਾਂਗਰਸ ਦੇ ਲੋਕਾਂ ਨੇ ਸਾਰੇ ਡੀਐਸਪੀਜ਼ ਦੇ ਦਫ਼ਤਰਾਂ ਦੇ ਮੂਹਰੇ ਧਰਨਾ ਲਾਇਆ। ਅੱਜ ਸਾਹਮਣੇ ਹੀ ਹੈ ਜੀ ਸੰਗਤ। ਅਜੇ ਤੇ ਅਸੀਂ ਦੋ ਦੋ ਚਾਰ ਚਾਰ ਬੰਦੇ ਸਾਰੇ ਮੋਤਬਰਾਂ ਨੂੰ ਕਹੇ ਸੀ ਲਿਆਉਣ ਨੂੰ। ਜਿਸ ਦਿਨ ਜੇ ਹਾਲਾਤ ਇਹੋ ਹੀ ਰਹੇ ਔਰ ਪੰਜਾਬ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਆ ਇਸੇ ਤਰ੍ਹਾਂ ਵਿਗੜਦੀ ਰਹੀ ਤੇ ਅਸੀਂ ਮਜਬੂਰ ਹੋ ਜਾਂਗੇ ਵੱਡੇ ਧਰਨੇ ਲਾਉਣ ਨੂੰ। ਔਰ ਅੱਜ ਸਾਨੂੰ ਦੋ ਦੋ ਸੌ ਬੰਦੇ ਦਾ ਧਰਨਾ ਲਾਉਣ ਨੂੰ ਕਿਹਾ ਸੀ, ਫਿਰ ਵੀ ਤੁਸੀਂ ਦੇਖ ਰਹੇ ਹੋ ਤਕਰੀਬਨ ਪੰਜ ਸੱਤ ਸੌ ਬੰਦਾ ਰਾਜਾਸਾਂਸੀ ਹਲਕੇ ਤੋਂ ਅੱਜ ਇਸ ਧਰਨੇ ਵਿੱਚ ਸ਼ਾਮਲ ਹੋਇਆ। ਪਰ ਮੈਨੂੰ ਆਸ ਆ ਕਿ ਪੰਜਾਬ ਸਰਕਾਰ ਜਿਹੜੀ ਸੁੱਤੀ ਪਈ ਆ ਉਹ ਇਸ ਧਰਨੇ ਤੋਂ ਬਾਅਦ ਜਾਗ ਜਾਊਗੀ ਔਰ ਪੰਜਾਬ ਵਿੱਚ ਜਿਹੜੀ ਅਮਨ ਕਾਨੂੰਨ ਦੀ ਮਾੜੇ ਹਾਲਾਤ ਆ ਉਹਨਾਂ ਨੂੰ ਸੁਧਾਰ ਕਰੂਗੀ।
ਧਰਨਾ ਜਿਹੜਾ ਹੈਗਾ ਸੀ ਸਾਡੀ ਕਾਂਗਰਸ ਪਾਰਟੀ ਵੱਲੋਂ ਸਾਡੇ ਮਾਣਯੋਗ ਵਰਿੰਦਰ ਸਿੰਘ ਜੀ ਰਾਜਾ ਵੜਿੰਗ, ਮਾਣਯੋਗ ਸਾਡੇ ਕੈਬਨਿਟ ਮੰਤਰੀ ਸਰਕਾਰੀਆ ਸਾਹਿਬ ਵੱਲੋਂ ਤੇ ਸਰਦਾਰ ਦਲਰਾਜ ਜੀ ਵੱਲੋਂ ਸਾਨੂੰ ਰਾਜਾਸਾਂਸੀ ਹਲਕੇ ਦੇ ਬਲਾਕਾਂ ਨੂੰ, ਦੋਨੋਂ ਹੀ ਬਲਾਕ ਸਾਡੇ ਰਾਜਾਸਾਂਸੀ ਹਲਕੇ, ਰਾਜਾਸਾਂਸੀ ਸਾਡੇ ਜਸਪਾਲ ਸਿੰਘ ਭੱਟੀ ਜੀ ਤੇ ਹਰਸਾ ਸੀਨਾ ਤੋਂ ਲਖਵਿੰਦਰ ਸਿੰਘ ਝੰਜੋਟੀ ਤੇ ਚੋਗਾਵਾਂ ਬਲਾਕ ਤੋਂ ਦਾਸ ਦੀ ਡਿਊਟੀ ਤੇ ਸਰਕਾਰੀਆ ਸਾਹਿਬ ਦਲਰਾਜ ਸਿੰਘ ਸਰਕਾਰੀਆ ਦੀ ਅਗਵਾਈ ਹੇਠ ਅਸੀਂ ਸਾਰਿਆਂ ਨੇ ਰਲ ਕੇ ਅੱਜ ਦਾ ਧਰਨੇ ਦਾ ਜਿਹੜਾ ਆਯੋਜਿਤ ਹੀ ਹਾਈਕਮਾਨ ਦੀ ਪਾਰਟੀ ਦੇ ਨਿਰਦੇਸ਼ਾਂ ਦੇ ਤਹਿਤ ਜੋ ਪੰਜਾਬ ਦਾ ਅੱਜ ਲਾਅ ਆਰਡਰ ਜਿਹੜਾ ਵਿਗੜ ਚੁੱਕਾ ਵਾ, ਇੰਨਾ ਕੋਈ ਵੀ ਪਰਿਵਾਰ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਅੱਜ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਆ ਪੰਜਾਬ ਦੇ ਵਿੱਚ। ਨਸ਼ੇ ਨੇ ਇੰਨੇ ਮਾੜੀ ਹਾਲਾਤ ਪੰਜਾਬ ਦੀ ਕਰ ਦਿੱਤੀ ਆ। ਸਾਡਾ ਨੌਜਵਾਨ ਜਿਹੜਾ ਨਸ਼ੇ ਤੇ ਲੱਗ ਕਰਕੇ ਉਹਨਾਂ ਦਾ ਖਰਚ ਨਹੀਂ ਪੂਰਾ ਹੁੰਦਾ, ਉਹ ਫਿਰ ਚਰਾਵਾਂ 'ਚ ਲੋਕਾਂ ਨੂੰ ਡੱਕ ਡੱਕ ਕੇ ਲੁੱਟਦੇ ਆ। ਜੇ ਨਹੀਂ ਕਿਸੇ ਕੋਲ ਪੈਸਾ ਮਿਲਦਾ ਜਾਂ ਕੋਈ ਅੱਗੇ ਵੜਦਾ ਵਾ, ਉਹਨੂੰ ਮਾਰ ਦਿੰਦੇ ਆ। ਇਹੋ ਜਿਹੇ ਹਾਲਾਤ ਪੰਜਾਬ ਦੇ ਜਿਹੜੀ ਆਪ ਸਰਕਾਰ ਨੇ ਪੈਦਾ ਕਰ ਦਿੱਤੇ ਆ। ਲਾਅ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਵਿਗੜ ਚੁੱਕੀ ਆ, ਕੋਈ ਵੀ ਮਾਪਾ ਮਾਪੇ ਜਿਹੜੇ ਆ ਆਪਣੇ ਬੱਚਿਆਂ ਨੂੰ ਸੁਰੱਖਿਅਤ ਨਹੀਂ ਕਰ ਪਾਏ, ਕਿਉਂ ਕਾਰਨ ਸਰਕਾਰ ਦੇ ਮਾੜੀਆਂ ਨੀਤੀਆਂ ਦੇ ਕਾਰਨ ਨਸ਼ਾ ਜਿਹੜਾ ਇੰਨਾ ਵੱਧ ਗਿਆ ਵਾ, ਜਿਹੜਾ ਥਾਂ ਥਾਂ ਤੋਂ ਨਸ਼ਾ ਜਿਹੜਾ ਫੜਿਆ ਜਾ ਵਿਕ ਰਿਹਾ ਵਾ ਤੇ ਨੌਜਵਾਨ ਨਸ਼ਾ ਕਰ ਰਿਹਾ ਵਾ। ਅੱਜ ਦਾ ਜਿਹੜਾ ਹੈਗਾ ਹੀ ਸਥਿਤੀ ਅਸੀਂ ਇਹ ਲਾਅ ਆਰਡਰ ਦੇ ਵਿਰੁੱਧ ਕੀਤੀ ਆ, ਉਹ ਰੈਲੀ ਜਿਹੜੀ ਰੱਖੀ ਗਈ ਸੀ। ਕੋਈ ਗੈਂਗਸਟਰਵਾਦ ਦੇ ਵਿੱਚ ਬੱਚੇ ਜਿਹੜੇ ਆ ਉਹ ਪੈ ਗਏ ਆ, ਕੋਈ ਨਸ਼ਿਆਂ 'ਚ ਪੈ ਗਏ ਆ। ਅੱਜ ਹਰ ਇੱਕ ਮਾਂ ਪਿਓ ਚਿੰਤਤ ਆ ਤੇ ਸਾਡੇ ਲੀਡਰ ਵੀ ਚਿੰਤਤ ਆ, ਪੰਜਾਬ ਦਾ ਕੀ ਹਾਲਾਤ ਹੋ ਗਿਆ। ਪੰਜਾਬ ਅੱਜ ਰੋ ਰਿਹਾ ਵਾ, ਪੰਜਾਬ ਦੀਆਂ ਧਾਈ ਨਿਕਲ ਰਹੀਆਂ ਨੇ, ਪਰ ਆਪ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।